ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਜਸਵੀਰ ਸਿੰਘ ਕੰਗਣਵਾਲ, ਸਵਾਗਤ ਕਰਦਾ ਆਪਣੇ YouTube channel ਚੱਜ ਦੀਆਂ ਗੱਲਾਂ ਵਿੱਚ। ਦੋਸਤੋ, ਹਰ ਰੋਜ਼ ਦੀ ਤਰ੍ਹਾਂ ਅੱਜ ਫਿਰ ਇੱਕ ਨਵੇਂ ਵਿਸ਼ੇ ਦੇ ਨਾਲ ਤੁਹਾਡੇ ਰੂਬਰੂ ਹੋ ਰਹੇ ਹਾਂ। ਅੱਜ ਦੇ ਵਿਸ਼ੇ ਵਿੱਚ ਆਪਾਂ ਇੱਕ ਪ੍ਰੇਰਕ ਪ੍ਰਸੰਗ ਲੈ ਕੇ ਹਾਜ਼ਰ ਹੋਏ ਹਾਂ, ਜੋ ਕਿ ਮਹਾਤਮਾ ਬੁੱਧ ਜੀ ਦੇ ਜੀਵਨ ਦੇ ਵਿੱਚੋਂ ਲਿਆ ਗਿਆ ਹੈ ਅਤੇ ਉਹਨਾਂ ਦੇ ਜੀਵਨ ਨਾਲ ਸੰਬੰਧਿਤ ਹੈ। ਆਓ ਆਪਾਂ ਇਸ 'ਤੇ ਵਿਚਾਰ ਕਰਦੇ ਹਾਂ। ਦੋਸਤੋ, ਕਹਿੰਦੇ ਨੇ ਕਿ ਇੱਕ ਵਾਰ ਮਹਾਤਮਾ ਬੁੱਧ ਜੀ ਕਿਸੇ ਪਿੰਡ ਦੇ ਨੇੜੇ ਆਪਣੇ ਚੇਲਿਆਂ ਨੂੰ ਉਪਦੇਸ਼ ਦੇ ਰਹੇ ਸੀ, ਉਹਨਾਂ ਨੂੰ ਸਿੱਖਿਆ ਦੇ ਰਹੇ ਸੀ। ਉਹ ਕੀ ਦੇਖਦੇ ਨੇ ਕਿ ਸਾਹਮਣੇ ਪਿੰਡ ਦੀ ਤਰਫੋਂ ਇੱਕ ਔਰਤ ਦੌੜੀ ਆ ਰਹੀ ਹੈ, ਭੱਜੀ ਆ ਰਹੀ ਹੈ। ਉਹ ਅਚਾਨਕ ਹੀ ਉਹਨਾਂ ਦੇ ਪੈਰ ਫੜ ਕੇ ਉੱਚੀ ਉੱਚੀ ਰੋਣ ਲੱਗ ਜਾਂਦੀ ਹੈ, ਉੱਚੀ ਉੱਚੀ ਕੁਰਲਾਉਣ ਲੱਗ ਪੈਂਦੀ ਹੈ। ਮਹਾਤਮਾ ਬੁੱਧ ਜੀ ਉਸ ਨੂੰ ਪੁੱਛਦੇ ਨੇ ਕਿ ਉਸਦੇ ਇਸ ਤਰੀਕੇ ਨਾਲ ਰੋਣ ਕੁਰਲਾਉਣ ਦਾ ਕੀ ਕਾਰਨ ਹੈ, ਉਸ ਨੂੰ ਕੀ ਦੁੱਖ ਹੈ। ਉਹ ਔਰਤ ਰੋਂਦੀ ਹੋਈ ਆਖਣ ਲੱਗੀ ਕਿ ਉਸ ਦਾ ਇੱਕੋ ਇੱਕ ਪੁੱਤਰ ਸੀ, ਉਹ ਉਸ ਨੂੰ ਛੱਡ ਕੇ ਚਲਾ ਗਿਆ ਹੈ, ਉਸ ਦੀ ਮੌਤ ਹੋ ਗਈ ਹੈ। ਮਹਾਤਮਾ ਬੁੱਧ ਜੀ ਆਖਣ ਲੱਗੇ ਕਿ ਇਹ ਬੜੀ ਦੁੱਖ ਭਰੀ ਖਬਰ ਹੈ, ਇਹ ਬੜੀ ਦੁਖਦਾਈ ਖਬਰ ਹੈ, ਪਰ ਇਹ ਵੀ ਸੱਚ ਹੈ ਕਿ ਜਿਸ ਜੀਵ ਨੇ ਜਨਮ ਲਿਆ ਹੈ ਉਸਨੇ ਇੱਕ ਨਾ ਇੱਕ ਦਿਨ ਸਾਡੇ ਤੋਂ ਦੂਰ ਜਾਣਾ ਹੀ ਜਾਣਾ ਹੈ, ਉਸਨੇ ਮੌਤ ਉਸ ਨੂੰ ਮੌਤ ਆਉਣੀ ਹੀ ਆਉਣੀ ਹੈ। ਪਰ ਉਹ ਔਰਤ ਆਖਣ ਲੱਗੀ ਕਿ ਮੈਨੂੰ ਆਪਣਾ ਪੁੱਤਰ ਵਾਪਸ ਜੀਵਤ ਚਾਹੀਦਾ ਹੈ। ਮਹਾਤਮਾ ਬੁੱਧ ਜੀ ਉਸ ਨੂੰ ਸਮਝਾਉਂਦੇ ਹੋਏ ਆਖਣ ਲੱਗੇ ਕਿ ਇਸ ਤਰੀਕੇ ਨਾਲ ਹੋਣਾ ਸੰਭਵ ਨਹੀਂ, ਜੋ ਮਰ ਚੁੱਕਿਆ ਹੈ ਉਹ ਦੁਬਾਰਾ ਜੀਵਤ ਨਹੀਂ ਹੋ ਸਕਦਾ। ਪਰ ਉਹ ਔਰਤ ਇਸ ਗੱਲ 'ਤੇ ਅੜ ਗਈ ਕਿ ਉਸ ਨੂੰ ਪਤਾ ਲੱਗਿਆ ਹੈ, ਪਿੰਡ ਦੇ ਲੋਕਾਂ ਤੋਂ ਪਤਾ ਲੱਗਿਆ ਹੈ ਕਿ ਤੁਸੀਂ ਇੱਕ ਮਹਾ ਮਹਾਂਪੁਰਸ਼ ਹੋ, ਪਹੁੰਚੇ ਹੋਏ ਮਹਾਂਪੁਰਸ਼ ਹੋ, ਤੁਸੀਂ ਕੁਝ ਵੀ ਕਰ ਸਕਦੇ ਹੋ, ਇਸ ਲਈ ਤੁਸੀਂ ਮੇਰੇ ਜੀਵਤ ਮੇਰੇ ਪੁੱਤਰ ਨੂੰ ਦੁਬਾਰਾ ਜੀਵਤ ਕਰੋ। ਮੈਂ ਆਪਣੇ ਪੁੱਤਰ ਨੂੰ ਜੀਵਤ ਲਏ ਬਿਨਾਂ, ਜੀਵਤ ਦੇਖੇ ਬਿਨਾਂ ਇੱਥੋਂ ਨਹੀਂ ਜਾਵਾਂਗੀ। ਮਹਾਤਮਾ ਬੁੱਧ ਜੀ ਉਸ ਦੀ ਗੱਲ ਸੁਣ ਕੇ ਕੁਝ ਦੇਰ ਲਈ ਚੁੱਪ ਕਰ ਗਏ। ਕੁਝ ਸੋਚਣ ਤੋਂ ਮਗਰੋਂ ਫਿਰ ਉਸ ਨੂੰ ਆਖਣ ਲੱਗੇ ਕਿ ਠੀਕ ਹੈ, ਅਸੀਂ ਤੇਰੇ ਪੁੱਤਰ ਨੂੰ ਜੀਵਤ ਕਰ ਦਿਆਂਗੇ, ਪਰ ਇਸ ਖਾਤਰ ਤੈਨੂੰ ਇੱਕ ਕੰਮ ਕਰਨਾ ਪਏਗਾ। ਤਾਂ ਔਰਤ ਇੱਕਦਮ ਖੜ੍ਹੀ ਹੋ ਗਈ ਅਤੇ ਉਸਨੇ ਰੋਣਾ ਬੰਦ ਕਰ ਦਿੱਤਾ ਅਤੇ ਉਹ ਬੜੀ ਉਤਸੁਕਤਾ ਨਾਲ, ਬ ਬੜੀ ਕਾਹਲੀ ਨਾਲ ਮਹਾਤਮਾ ਬੁੱਧ ਜੀ ਨੂੰ ਪੁੱਛਣ ਲੱਗੀ, ਆਖਣ ਲੱਗੀ ਕਿ ਮਹਾਰਾਜ, ਮੈਨੂੰ ਜਲਦੀ ਦੱਸੋ, ਮੈਂ ਕੀ ਕਰ ਸਕਦੀ ਹਾਂ, ਮੈਨੂੰ ਆਪਣੇ ਪੁੱਤਰ ਨੂੰ ਜੀਵਤ ਦੇਖਣ ਲਈ ਮੈਨੂੰ ਕੀ ਕਰਨਾ ਪਏਗਾ, ਮੈਂ ਇਸ ਖਾਤਰ ਕੁਝ ਵੀ ਕਰਨ ਨੂੰ ਤਿਆਰ ਹਾਂ। ਮਹਾਤਮਾ ਬੁੱਧ ਜੀ ਆਖਣ ਲੱਗੇ ਕਿ ਤੂੰ ਪਿੰਡ ਵੱਲ ਜਾ, ਪਿੰਡ ਦੇ ਕਿਸੇ ਇੱਕ ਘਰ ਤੋਂ ਤੂੰ ਇੱਕ ਮੁੱਠੀ ਚੌਲਾਂ ਦੀ ਲੈ ਕੇ ਆਉਣੀ ਹੈ। ਪਰ ਉਹਨਾਂ ਨੇ ਨਾਲ ਹੀ ਕਿਹਾ ਕਿ ਇਸ ਦੇ ਨਾਲ ਇੱਕ ਸ਼ਰਤ ਹੈ ਕਿ ਇਹ ਇੱਕ ਮੁੱਠੀ ਚੌਲਾਂ ਦੀ ਸਿਰਫ ਉਸ ਘਰ ਤੋਂ ਲੈਣੀ ਹੈ ਜਿੱਥੇ ਪਹਿਲਾਂ ਕੋਈ ਮੌਤ ਨਾ ਹੋਈ ਹੋਵੇ, ਜਿਸ ਪਰਿਵਾਰ ਦੇ ਵਿੱਚ ਪਹਿਲਾਂ ਕੋਈ ਮਰਿਆ ਨਾ ਹੋਵੇ।
ਉਹ ਔਰਤ ਉੱਥੋਂ ਦੌੜੀ ਅਤੇ ਪਿੰਡ ਦੇ ਵਿੱਚ ਪਹਿਲੇ ਘਰ ਦੇ ਵਿੱਚ ਉਸਨੇ ਦਰਵਾਜ਼ਾ ਖੜਕਾਇਆ ਤਾਂ ਇੱਕ ਔਰਤ ਬਾਹਰ ਆਈ। ਉਸਨੇ ਉਸਨੂੰ ਬੇਨਤੀ ਕੀਤੀ ਕਿ ਉਹ ਉਸਨੂੰ ਇੱਕ ਮੁੱਠੀ ਚੌਲਾਂ ਦੀ ਦੇ ਦੇਵੇ, ਪਰ ਉਸਨੇ ਨਾਲ ਹੀ ਪੁੱਛਿਆ ਕਿ ਕੀ ਇਸ ਪਰਿਵਾਰ ਦੇ ਵਿੱਚ ਪਹਿਲਾਂ ਕਿਸੇ ਦੀ ਮੌਤ ਤਾਂ ਨਹੀਂ ਹੋਈ? ਤਾਂ ਉਸ ਘਰ ਵਾਲੀ ਔਰਤ ਨੇ, ਉਸ ਪਰਿਵਾਰ ਦੀ ਔਰਤ ਨੇ ਦੱਸਿਆ ਕਿ ਇਸ ਪਰਿਵਾਰ ਦੇ ਵਿੱਚ ਪਿਛਲੇ ਸਾਲ ਉਹਨਾਂ ਦੇ ਪਿਤਾ ਦੀ ਮੌਤ ਹੋ ਚੁੱਕੀ ਹੈ। ਤਾਂ ਉਸ ਔਰਤ ਨੇ ਕਿਹਾ ਕਿ ਮਾਫ਼ ਕਰਨਾ, ਫਿਰ ਮੈਂ ਇਸ ਘਰ ਤੋਂ ਚੌਲ ਨਹੀਂ ਲੈ ਸਕਦੀ। ਫਿਰ ਉਹ ਦੂਸਰੇ ਘਰ ਵਿੱਚ ਗਈ ਅਤੇ ਉਹੀ ਸਵਾਲ ਦੂਸਰੇ ਪਰਿਵਾਰ ਨੂੰ ਕੀਤਾ ਅਤੇ ਉਹਨਾਂ ਨੇ ਦੱਸਿਆ ਕਿ ਕੁਝ ਸਾਲ ਪਹਿਲਾਂ ਉਹਨਾਂ ਦਾ ਨੌਜਵਾਨ ਪੁੱਤਰ ਬਿਮਾਰੀ ਕਾਰਨ ਉਹਨਾਂ ਨੂੰ ਛੱਡ ਕੇ ਚਲਾ ਗਿਆ ਸੀ। ਫਿਰ ਉਹ ਤੀਸਰੇ ਘਰ ਵਿੱਚ ਗਈ, ਉਹਨਾਂ ਨੇ ਦੱਸਿਆ ਕਿ ਇੱਕ ਉਹਨਾਂ ਦਾ ਨਵ ਜੰਮਿਆ ਪੁੱਤਰ ਉਹਨਾਂ ਨੂੰ ਛੱਡ ਕੇ ਚਲਾ ਗਿਆ ਸੀ, ਉਸਦੀ ਜਨਮ ਲੈਣ ਤੋਂ ਮਗਰੋਂ ਕੁਝ ਸਮੇਂ ਬਾਅਦ ਹੀ ਮੌਤ ਹੋ ਚੁੱਕੀ ਸੀ। ਫਿਰ ਉਹ ਚੌਥੇ ਘਰ ਵਿੱਚ ਗਈ, ਪੰਜਵੇਂ ਘਰ ਵਿੱਚ ਗਈ। ਇਸ ਤਰੀਕੇ ਨਾਲ ਉਹ ਇੱਕ ਇੱਕ ਕਰਕੇ ਸਾਰੇ ਪਿੰਡ ਦੇ ਵਿੱਚ ਹਰ ਘਰ ਦੇ ਵਿੱਚ ਗਈ, ਪਰ ਹਰ ਘਰ ਦੇ ਵਿੱਚੋਂ ਉਸ ਨੂੰ ਇਹੀ ਜਾਣਕਾਰੀ ਮਿਲੀ ਕਿ ਕਦੇ ਨਾ ਕਦੇ ਕਿਸੇ ਨਾ ਕਿਸੇ ਪਰਿਵਾਰ ਦੇ ਵਿੱਚ ਕਿਸੇ ਨਾ ਕਿਸੇ ਮੈਂਬਰ ਦੀ ਮੌਤ ਜ਼ਰੂਰ ਹੋਈ ਸੀ। ਅਖੀਰ ਉਹ ਖਾਲੀ ਹੱਥ ਮਹਾਤਮਾ ਬੁੱਧ ਜੀ ਦੇ ਸਾਹਮਣੇ ਖੜ੍ਹੀ ਹੋ ਗਈ। ਮਹਾਤਮਾ ਬੁੱਧ ਜੀ ਨੇ ਪੁੱਛਿਆ ਕਿ ਕੀ ਉਹ ਚੌਲ ਲੈ ਕੇ ਆ ਗਈ ਹੈ, ਕੀ ਉਸ ਨੂੰ ਚੌਲ ਕਿਸੇ ਘਰ ਤੋਂ ਮਿਲ ਗਏ ਨੇ? ਤਾਂ ਉਹ ਔਰਤ ਹੱਥ ਜੋੜ ਕੇ ਆਖਣ ਲੱਗੀ ਕਿ ਮਹਾਰਾਜ, ਨਾ ਤਾਂ ਮੈਨੂੰ ਇੱਕ ਮੁੱਠੀ ਭਰ ਚੌਲ ਮਿਲੇ ਨੇ ਅਤੇ ਨਾ ਹੀ ਪੂਰੇ ਪਿੰਡ ਦੇ ਵਿੱਚ ਅਜਿਹਾ ਇੱਕ ਵੀ ਪਰਿਵਾਰ ਮਿਲਿਆ ਜਿੱਥੇ ਪਹਿਲਾਂ ਕਿਸੇ ਦੀ ਮੌਤ ਨਾ ਹੋਈ ਹੋਵੇ। ਤਾਂ ਮਹਾਤਮਾ ਬੁੱਧ ਜੀ ਪੁੱਛਣ ਲੱਗੇ ਕਿ ਤੈਨੂੰ ਇਸ ਤੋਂ ਕੋਈ ਗੱਲ ਸਮਝ ਪਈ ਹੈ? ਤਾਂ ਉਹ ਔਰਤ ਉਹਨਾਂ ਦੇ ਪੈਰਾਂ 'ਤੇ ਡਿੱਗਦੀ ਹੋਈ ਆਖਣ ਲੱਗੀ ਕਿ ਮਹਾਰਾਜ, ਮੈਨੂੰ ਜ਼ਿੰਦਗੀ ਦੀ ਬਹੁਤ ਵੱਡੀ ਹਕੀਕਤ ਸਮਝ ਆ ਚੁੱਕੀ ਹੈ ਕਿ ਜੋ ਦੁੱਖ ਅੱਜ ਮੈਂ ਮਹਿਸੂਸ ਕਰ ਰਹੀ ਹਾਂ, ਉਹ ਉਹ ਦੁੱਖ ਇਸ ਪਿੰਡ ਦਾ ਹਰ ਇੱਕ ਪਰਿਵਾਰ ਕਦੇ ਨਾ ਕਦੇ ਜ਼ਰੂਰ ਭੁਗਤ ਚੁੱਕਿਆ ਹੈ, ਉਸ ਨੂੰ ਮਹਿਸੂਸ ਕਰ ਚੁੱਕਿਆ ਹੈ। ਉਸਨੇ ਕਿਹਾ ਕਿ ਮੈਨੂੰ ਜ਼ਿੰਦਗੀ ਦੀ ਬਹੁਤ ਵੱਡੀ ਇਹ ਹਕੀਕਤ ਵੀ ਸਮਝ ਆ ਚੁੱਕੀ ਹੈ ਕਿ ਮੌਤ ਇੱਕ ਹਕੀਕਤ ਹੈ, ਜਿਸ ਪ੍ਰਾਣੀ ਨੇ ਜਨਮ ਲਿਆ ਇੱਕ ਦਿਨ ਉਸਨੇ ਇਸ ਦੁਨੀਆ ਤੋਂ ਜਾਣਾ ਵੀ ਹੈ। ਦੋਸਤੋ, ਤੁਹਾਨੂੰ ਇਹ ਪ੍ਰਸੰਗ ਕਿਸ ਤਰ੍ਹਾਂ ਲੱਗਿਆ, ਇਹ ਘਟਨਾ ਕਿਸ ਤਰ੍ਹਾਂ ਲੱਗੀ, ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਸਾਡੇ ਨਾਲ ਜ਼ਰੂਰ ਸਾਂਝੇ ਕਰਿਓ। ਜਲਦੀ ਹੀ ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਲਈ ਧੰਨਵਾਦ।